ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 49। ਸੂਲਰ ਡੇਰੇ ਦੀ ਜ਼ਮੀਨ ਦਾ ਸਕੈਂਡਲ। ਇਹ ਜੋ ਡੇਰੇ ਤੇ ਮੰਦਰ ਮਸੀਤਾਂ ਨੇ, ਸਿਆਸਤ ਦੀਆਂ ਕੋਝੀਆਂ ਰੀਤਾਂ ਨੇ, ਇਹਨਾਂ ਸੰਗ ਜੁੜੀਆਂ ਢੇਰ ਜ਼ਮੀਨਾਂ ਨੇ, ਰਲ ਖਾਧੀਆਂ ਨੇਤਾ ਬਾਬੂ ਕਮੀਨਾਂ ਨੇ। ਸੰਨ 1991 ਵਿੱਚ ਮੈਂ ਡਿਪਟੀ ਡਾਇਰੈਕਟਰ ਕਮ ਚੇਅਰਮੈਨ ਨਗਰ ਸੁਧਾਰ ਟਰਸਟ ਪਟਿਆਲਾ ਲੱਗਿਆ ਹੋਇਆ ਸੀ। ਪਟਿਆਲੇ ਵਿੱਚ ਡੇਰਾ ਸੂਲਰ ਦੇ ਮਹੰਤ ਨਾਲ ਕੁਝ ਪ੍ਰਾਪਰਟੀ ਡੀਲਰਾਂ, ਲੈਂਡ ਸ਼ਾਰਕਾਂ, ਕੁਝ ਮਾਲ ਸਿਵਲ ਅਫਸਰਾਂ ਤੇ ਪੁਲਿਸ ਅਫਸਰਾਂ ਨਾਲ ਰਲ ਕੇ ਹਰਿਦੁਆਰ ਦੀ ਡੇਰੇ ਦੀ ਜ਼ਮੀਨ ਨਾਲ ਝੂਠਾ ਤਬਾਦਲਾ ਕਰਕੇ ਪਲਾਟ ਕੱਟ ਕੇ ਜ਼ਮੀਨ ਵੇਚਣੀ ਸ਼ੁਰੂ ਕਰ ਦਿੱਤੀ। ਮੈਨੂੰ ਇਸ ਗੱਲ ਦੀ ਭਿਣਕ ਲੱਗ ਗਈ। ਮੈਂ ਮੇਰੇ ਮਿੱਤਰ ਡਾਕਟਰ ਅਵਿਨਾਸ਼ ਸਿੰਘ ਛਤਵਾਲ IAS, ਜੋ ਉਸ ਵੇਲੇ ਪਟਿਆਲੇ ADC ਲੱਗੇ ਹੋਏ ਸਨ, ਉਹਨਾਂ ਨੂੰ ਦੱਸਿਆ। ਉਹ ਕੁਝ ਦਿਨਾਂ ਤੋਂ ਉਦਾਸ ਤੇ ਉਚਾਟ ਰਹਿੰਦੇ ਸੀ, ਕਿਉਂਕਿ ਉਹਨਾਂ ਕੋਲੋਂ ਇੱਕ ਮਿੱਤਰ ਨੇ ਮਿੱਤਰਚਾਰੀ 'ਚ ਕਿਸੇ ਹੋਰ ਡੇਰੇ ਦੀ ਜ਼ਮੀਨ ਦੇ ਤਬਾਦਲੇ ਦਾ ਇੰਤਕਾਲ ਮਨਜ਼ੂਰ ਕਰਵਾਇਆ ਸੀ। ਉਹ ਮੈਨੂੰ ਕਹਿੰਦਾ, ਯਾਰ ਮੈਂ ਤਾਂ ਸ਼ਾਦੀ ਵੀ ਆਪਣੇ ਸਹੁਰਿਆਂ ਦੀ ਮਰਜ਼ੀ ਬਗੈਰ ਕੀਤੀ ਹੈ, ਜੇ ਮੇਰੀ ਨੌਕਰੀ ਚਲੀ ਗਈ, ਇੱਕ ਤਾਂ ਬਦਨਾਮੀ ਕਿ ਮਾੜਾ ਕੰਮ ਕਰਕੇ ਨੌਕਰੀ ਚਲੀ ਗਈ, ਦੂਜਾ ਮੇਰੀ ਘਰਵਾਲੀ ਦੀਆਂ ਨਜ਼ਰਾਂ 'ਚ ਮੈਂ ਡਿੱਗ ਜਾਊਂ। ਉਹ ਮੈਂ ਕਿਹਾ, ਤੁਸੀਂ ਕੋਈ ਫਿਕਰ ਨਾ ਕਰੋ, ਤੁਹਾਡੇ ਹੁਕਮ ਦੀ ਅਪੀਲ ਹੋ ਸਕਦੀ ਹੈ, ਜਾਂ ਅਸੀਂ ਖੁਦ ਹੀ ਫਾਈਲ ਮੰਗਵਾ ਕੇ ਆਪਣਾ ਹੁਕਮ ਰਿਕਾਲ ਕਰਕੇ ਰਿਵਿਊ ਕਰ ਦਿੰਦੇ ਹਾਂ। ਜੇਕਰ ਕੋਈ 7 ਗਲਤੀ ਹੋਈ ਹੈ, ਉਹ ਦਰੁਸਤ ਕਰ ਦਿੱਤੀ ਜਾਊ, ਤੁਸੀਂ ਫਿਕਰ ਨਾ ਕਰੋ। ਇਹ ਸਿਵਲ ਸਰਵਿਸਿਜ਼ ਵਿੱਚ ਇੱਕ ਵਾਰੀ ਬੰਦਾ ਭਰਤੀ ਹੋ ਜੇ, ਉਹ ਜਾਂ ਤਾਂ ਰਿਟਾਇਰ ਹੁੰਦਾ ਤੇ ਫਿਰ ਜਾਂ ਮਰਦਾ, ਉਂਝ ਨੌਕਰੀ ਕਿਧਰੇ ਨਹੀਂ ਜਾਂਦੀ। ਇਹਨਾਂ ਨੌਕਰੀਆਂ ਦੇ ਅਫਸਰ ਨੂੰ ਕੱਢਣਾ ਸੌਖਾ ਨਹੀਂ। ਨਾਲੇ ਤੁਸੀਂ ਕਿਹੜੀ ਗਊ ਮਾਰ ਦਿੱਤੀ, ਆਪਣੇ ਸਾਰੇ ਹਮਦਰਦੀ ਮਿੱਤਰ ਸੱਜਣ ਬੈਠੇ ਨੇ, ਬਾਲ ਵਿੰਗਾ ਨਹੀਂ ਹੋਣ ਦੇਣਗੇ। ਔਰ ਤੁਸੀਂ ਚਿੰਤਾ ਨਾ ਕਰੋ। ਜਦੋਂ ਮੈਂ ਡੇਰੇ ਵੱਲੋਂ ਨਵੀਂ ਕਹਾਣੀ ਦੱਸੀ, ਉਹ ਹੌਸਲੇ 'ਚ ਹੋ ਗਏ। ਮੈਂ ਫਰਦਾਂ, ਇੰਤਕਾਲ ਤੇ ਹੋਰ ਸਾਰੇ ਦਸਤਾਵੇਜ਼ ਇਕੱਠੇ ਕਰਕੇ ਉਸ ਦੀ ਇੱਕ ਕਾਪੀ ਸੈੱਟ ਸਰਦਾਰ ਭਜਨ ਸਿੰਘ, ਜੋ ਉਸ ਵੇਲੇ ਜ਼ੋਨਲ SP intelligence ਸੀ, ਉਹ ਆਪਣੇ ਕਾਗਜ਼ ਖੁਦ ਆਪ ਟਾਈਪ ਕਰ ਲੈਂਦੇ ਸਨ। ਉਹ ਇੱਕ ਨੰਬਰ ਦੇ ਇਮਾਨਦਾਰ ਤੇ ਭਲੇ ਪੁਰਸ਼ ਸਨ। ਉਹਨਾਂ ਨੂੰ ਸਾਰੀ ਕਹਾਣੀ ਦੱਸੀ। ਉਹਨਾਂ ਨੇ ਸਾਡੇ ਨਾਲ ਬੈਠ ਕੇ ਸਾਰੀ ਰਿਪੋਰਟ ਬਣਾ ਲਈ ਤੇ ਖੁਦ ਹੀ DGP intelligence OP Verma IPS ਕੋਲ ਜਾ ਕੇ ਦੇ ਆਏ ਤੇ ਨਾਲ ਪੂਰਾ ਮਾਮਲਾ ਜ਼ਬਾਨੀ ਸਮਝਾ ਦਿੱਤਾ। OP Verma governor ਦਾ ਖਾਸ ਚਹੇਤਾ ਸੀ। ਉਸ ਨੂੰ ਬਾਅਦ ਵਿੱਚ ਕਿਸੇ ਛੋਟੇ ਸਟੇਟ ਦਾ ਲੈਫਟੀਨੈਂਟ ਗਵਰਨਰ ਵੀ ਲਾਇਆ ਗਿਆ ਸੀ। ਉਧਰ SSP Patiala ਉਸ ਵੇਲੇ ਸ਼੍ਰੀ SK Sharma ਸੀ। ਉਹ ਵੀ OP Sharma DGP ਦੇ ਨੇੜੇ ਸੀ, ਪਰੰਤੂ ਸਾਡਾ ਮਿੱਤਰ ਸੀ। ਅਸੀਂ ਉਸ ਨੂੰ ਸਾਰੀ ਕਹਾਣੀ ਦੱਸੀ। ਪਹਿਲਾਂ ਇਹ ਕਹਾਣੀ DC ਦੇ ਧਿਆਨ ਵਿੱਚ ਲਿਆਂਦੀ। ਉਹ ਥੋੜ੍ਹੇ ਨਰਮ ਤੇ ਡਰੂ ਸੁਭਾਅ ਦੇ ਸੀ। ਜਦੋਂ ਉਹਨਾਂ ਨੂੰ ਦੱਸਿਆ ਕਿ ਇਸ ਦੇ ਪਿੱਛੇ ਵੱਡੇ ਵੱਡੇ ਮਹਾਰਥੀ, ਪੁਲਿਸ ਤੇ ਸਿਵਲ ਪ੍ਰਸ਼ਾਸਨ ਦੇ ਬਹੁਤ ਆਲਾ ਅਫਸਰ ਦਾ ਵੀ ਹਿੱਤ ਛੁਪਿਆ ਹੋਇਆ, ਤਾਂ ਉਹ ਪਿੱਛੇ ਹਟ ਗਏ।
ਫਿਰ ਅਸੀਂ ਐਸ.ਕੇ. ਸ਼ਰਮਾ ਨੂੰ ਦੱਸਿਆ। ਸ਼ਰਮਾ ਜੀ ਨੇ ਇਹ ਕਹਾਣੀ ਓਪੀ ਸ਼ਰਮਾ ਡੀਜੀਪੀ ਇੰਟੈਲੀਜੈਂਸ ਨੂੰ ਦੱਸ ਦਿੱਤੀ। ਉਹਨਾਂ ਨੇ ਕਿਹਾ ਕਿ ਮੇਰੇ ਕੋਲ ਆ ਜਾਓ। ਸਾਡੇ ਕੋਲ ਸਮਾਂ ਘੱਟ ਸੀ। ਐਸ.ਕੇ. ਸ਼ਰਮਾ ਕਹਿੰਦੇ, ਮੇਰੇ ਨਾਲ ਚੰਡੀਗੜ੍ਹ ਨੂੰ ਮੇਰੀ ਗੱਡੀ ਵਿੱਚ ਬੈਠ ਜਾਓ, ਜਿੱਥੇ ਕਹਾਣੀ ਮੁਕੰਮਲ ਹੋ ਗਈ ਤੁਸੀਂ ਆਪਣੀ ਗੱਡੀ 'ਚ ਵਾਪਸ ਮੁੜ ਆਇਓ। ਅਸੀਂ ਸਾਰੀ ਕਹਾਣੀ ਦੇ ਦਸਤਾਵੇਜ਼ ਉਹਨਾਂ ਨੂੰ ਵਿਖਾ ਕੇ ਬਨੂੜ ਤੱਕ ਕਹਾਣੀ ਖਤਮ ਕਰ ਦਿੱਤੀ। ਅਸੀਂ ਆਪਣੀ ਗੱਡੀ ਵਿੱਚ ਬੈਠ ਕੇ ਪਟਿਆਲੇ ਆ ਗਏ। ਸ਼ਾਮ ਨੂੰ ਫਿਰ ਸਾਨੂੰ ਐਸਐਸਪੀ ਨੇ ਬੁਲਾ ਲਿਆ। ਉਹ ਬਹੁਤ ਖੁਸ਼ ਸੀ। ਉਸਨੇ ਦੱਸਿਆ ਕਿ ਆਪਣੀ ਇਸ ਸਾਰੀ ਕਹਾਣੀ ਦਾ ਪਹਿਲਾਂ ਹੀ ਡੀਜੀਪੀ ਸਾਹਿਬ ਨੂੰ ਪਤਾ ਸੀ। ਉਹਨਾਂ ਦੇ ਟੇਬਲ ਤੇ ਐਸਪੀ ਸੀਆਈਡੀ ਜ਼ੋਨਲ ਦੀ ਰਿਪੋਰਟ ਪਈ ਸੀ। ਇਸ ਵਿੱਚ ਪਰਚਾ ਦਰਜ ਕਰਨ ਦੀ ਸਿਫਾਰਿਸ਼ ਕੀਤੀ ਹੋਈ ਹੈ। ਮੁਲਕ ਰਾਜ ਧਰਮਾਰਥ ਪ੍ਰਚਾਰ ਦਾ ਸਹਾਇਕ ਇਸ ਸਕੈਂਡਲ ਦਾ ਮੁੱਖ ਸਰਗਨਾ ਤੇ ਸਲਾਹਕਾਰ ਸੀ। ਜਿੱਥੋਂ ਬਿਮਾਰੀ ਦੀ ਜੜ੍ਹ ਸ਼ੁਰੂ ਹੋਈ, ਉਸ ਨੂੰ ਤੁਰੰਤ ਮੁਅੱਤਲ ਕਰ ਦਿੱਤਾ। ਸਾਰੇ ਗਰੋਹ ਦੇ ਬਾਕੀ ਮੁਲਜ਼ਮਾਂ ਖਿਲਾਫ ਮਹੰਤ ਸਮੇਤ ਪਰਚਾ ਦਰਜ ਹੋ ਗਿਆ। ਉਹਨਾਂ ਵਿੱਚੋਂ ਕੁਝ ਨੂੰ ਸ਼ਾਮ ਤੱਕ ਫੜ ਲਿਆ ਗਿਆ, ਕੁਝ ਭਗੌੜੇ ਹੋ ਗਏ। ਸਕੈਂਡਲ ਫੜਿਆ ਗਿਆ। ਡਾਕਟਰ ਛਤਵਾਲ ਡਿਪਰੈਸ਼ਨ ਚੋਂ ਇੱਕਦਮ ਅਗਰੈਸ਼ਨ ਵਿੱਚ ਆ ਗਏ। ਉਸਨੇ ਸਿਵਲ ਲਾਈਨਸ ਥਾਣੇ ਵਿੱਚ ਜਾ ਕੇ ਕੁਝ ਮੁਲਜ਼ਮ ਜੋ ਫੜੇ ਸੀ ਉਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਐਸਐਚਓ ਨੇ ਐਸਐਸਪੀ ਨੂੰ ਦੱਸਿਆ ਕਿ ਐਸਐਸਪੀ ਨੇ ਮੈਨੂੰ ਫੋਨ ਕੀਤਾ ਕਿ ਤੁਹਾਡੇ ਮਿੱਤਰ ਨੂੰ ਲਿਆਓ, ਉੱਥੇ ਮੁਲਜ਼ਮਾਂ ਦੀ ਕੁਟਾਈ ਕਰਨ ਲੱਗੇ ਨੇ। ਮੈਂ ਉਹਨਾਂ ਨੂੰ ਸਮਝਾ ਕੇ ਘਰ ਲੈ ਆਇਆ। ਉਹ ਸਕੈਂਡਲ ਸਾਡੀ ਦੋਹਾਂ ਦੀ ਹਿੰਮਤ ਸਦਕਾ ਖੁੱਲ੍ਹਿਆ ਸੀ। ਅਜੇ ਤੱਕ ਉਸ ਦੇ ਕੇਸ ਅਦਾਲਤਾਂ ਵਿੱਚ ਚੱਲਦੇ ਨੇ। ਸਾਨੂੰ ਸਕੈਂਡਲ ਫੜਾ ਕੇ ਇੱਕ ਮਾਨਸਿਕ ਸੰਤੁਸ਼ਟੀ ਹੋਈ ਤੇ ਦੂਜੀ ਜ਼ਮੀਨ ਦੇ ਬਚਾਉਣ ਲਈ ਅਹਿਮ ਭੂਮਿਕਾ ਨਿਭਾਈ। ਬਾਅਦ ਵਿੱਚ ਸਰਕਾਰ ਨੂੰ ਡੇਰਿਆਂ ਦੀ ਜ਼ਮੀਨ ਬਾਰੇ ਸਰਕਾਰ ਨੂੰ ਲੀਜ਼ ਅਤੇ ਚੁਕੌਤੀਨਾਮਾ ਮੁਹਤਮਿਮ ਬਾਰੇ ਹੁਕਮਾਂ ਵਿੱਚ ਤਰਮੀਮਾਂ ਕਰਨੀਆਂ ਪਈਆਂ। ਵੱਡੇ ਸ਼ਾਰਕ ਬਦਨਾਮੀ ਤੋਂ ਡਰਦੇ ਪਿੱਛੇ ਹਟ ਗਏ। ਫੌਜਦਾਰੀ ਮੁਕੱਦਮੇ ਤੇ ਦੀਵਾਨੀ ਕੇਸ ਸੁਪਰੀਮ ਕੋਰਟ ਤੱਕ ਚੱਲੇ। ਕੁਝ ਅਜੇ ਵੀ ਸੁਪਰੀਮ ਕੋਰਟ ਵਿੱਚ ਲੰਬਿਤ ਨੇ। ਡੇਰੇ ਦੀ ਜ਼ਮੀਨ ਤੇ ਮਹੰਤ ਨੇ ਪ੍ਰਾਪਰਟੀ ਡੀਲਰਾਂ ਨਾਲ ਮਿਲ ਕੇ ਪਲਾਟ ਕੱਟਤੇ। ਉੱਥੇ ਅਜੇ ਵੀ ਰਜਿਸਟਰੀ ਨਹੀਂ ਹੁੰਦੀ, ਨਾ ਲੀਜ਼ ਹੁੰਦੀ ਹੈ। ਲੋਕ ਹਲਫੀਆ ਬਿਆਨ ਤੇ ਹੀ ਖਰੀਦੋ ਫਰੋਖਤ ਕਰੀ ਜਾ ਰਹੇ ਨੇ। ਵੱਡੀਆਂ ਵੱਡੀਆਂ ਕੋਠੀਆਂ ਪਈਆਂ ਹਨ। 1000 ਤੋਂ 2000 ਤੱਕ ਦੇ ਪਲਾਟ, ਜਿਨ੍ਹਾਂ ਵਿੱਚੋਂ ਜ਼ਿਆਦਾ ਬਾਹੂਬਲੀ ਤੇ ਪੁਲਿਸ ਅਫਸਰ ਨੇ। ਤਕਰੀਬਨ 90% ਉਸਾਰੀ ਹੋ ਗਈ। ਕੇਸ ਸੁਪਰੀਮ ਕੋਰਟ ਵਿੱਚ ਲੰਬਿਤ ਹੈ। ਜਦੋਂ ਕਿਸੇ ਨੂੰ ਪੁੱਛੋ ਤਾਂ ਕਹਿੰਦੇ ਨੇ, ਇੰਨੀ ਦੁਨੀਆ ਨੂੰ ਕਿਹੜੀ ਅਦਾਲਤ ਤੇ ਸਰਕਾਰ ਬੇਦਖਲ ਕਰ ਦੂ? ਸਾਡੇ ਮੁਲਕ 'ਚ ਮਾਰ ਨੂੰ ਸਮਾਰ ਹੈ। ਕਿਹਾ ਜਾਂਦਾ ਕਿ ਗਧਾ ਕਾਨੂੰਨ ਹੈ, ਜੋ ਇਸ ਦੀ ਪਾਲਣਾ ਕਰਦਾ ਹੈ ਗਧਾ ਉਸ ਤੇ ਲੱਤ ਮਾਰਦਾ ਹੈ, ਜੋ ਗਧੇ ਦੇ ਲੱਤ ਮਾਰਦਾ ਉਹ ਗਧਾ ਅੱਗੇ ਤੁਰਦਾ ਹੈ। ਕੁਝ ਇਹ ਕਹਿੰਦੇ ਨੇ, ਅੰਨ੍ਹੀ ਪੀਂਹਦੀ ਹੈ, ਕੁੱਤੇ ਚੱਟਦੇ ਨੇ, ਦੇਖੋ ਅੰਨ੍ਹਿਆਂ ਦੇ ਦੇਸ਼ ਨੂੰ ਕਦੋਂ ਸੁਜਾਖਾ ਰਾਜਾ ਮਿਲਦਾ ਹੈ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।